ਸਰ, ਅੱਜ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਹੈ, ਕਿਹਨਾਂ ਦੀ ਯਾਦ 'ਚ ਲਗਾਇਆ ਗਿਆ ਔਰ ਕਿੰਨਾ ਕੁ ਹਜੇ ਤੱਕ ਬਲੱਡ ਡੋਨੇਟ ਹੋ ਚੁੱਕਿਆ?
ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਵੱਖਰੇ ਵੱਖਰੇ ਗੁਰੂ ਮਹਾਰਾਜ ਨੂੰ ਲੈ ਕੇ ਤੇ ਹਰ ਸਾਲ ਨਵੇਂ ਸਾਲ ਤੋਂ ਲੈ ਕੇ ਲਾਸਟ ਤੱਕ ਵੱਖਰੇ ਵੱਖਰੇ ਜਥੇਬੰਦੀਆਂ ਦੇ ਸਹਿਯੋਗ ਨਾਲ ਬਲੱਡ ਕੈਂਪ ਤੇ ਮੈਡੀਕਲ ਕੈਂਪ ਦੀ ਵਿਵਸਥਾ ਕੀਤੀ ਜਾਂਦੀ ਹੈ। ਜਿਹੜਾ ਇਹ ਕੈਂਪ ਹੈ, ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਤੇ ਲਾਇਆ ਗਿਆ ਵਾ, ਜਿਹਦੇ ਵਿੱਚ ਵੱਖਰੇ ਵੱਖਰੇ ਮੈਡੀਕਲ ਕੈਂਪ, ਮੈਡੀਕਲ ਟੀਮਸ ਆਈਆਂ ਵਾ ਤੇ ਨਾਲ ਬਲੱਡ ਡੋਨਰ ਸੁਸਾਇਟੀ ਨੇ ਪੂਰਾ ਸਹਿਯੋਗ ਦਿੱਤਾ। ਉਹਦੇ ਨਾਲ ਹੋਰ ਵੀ ਸੰਸਥਾ ਜਿਹੜੇ ਆ, ਆ ਕੇ ਆਪਣੇ ਡੋਨਰਸ ਦੇ ਨਾਲ ਇੱਥੇ ਬਲੀਡ ਕਰਵਾਇਆ ਵਾ, ਉਹਨਾਂ ਦਾ ਅਸੀਂ ਬਹੁਤ ਸ਼ੁਕਰੀਆ ਕਰਨੇ ਆ।
ਠੀਕ ਹੈ ਸਰ, ਕਿੰਨੇ ਬੰਦੇ ਹਜੇ ਤੱਕ ਬਲੱਡ ਡੋਨੇਟ ਕਰ ਚੁੱਕੇ ਆ?
ਜਿਹੜਾ ਕੈਂਪ ਇਹ ਚੱਲ ਰਿਹਾ ਵਾ, ਨੀਅਰ ਅਬਾਊਟ ਇਹਦੇ ਚ ਤਿੰਨ ਟੀਮਾਂ ਆਈਆਂ ਸੀ, ਇਹ ਸਿਵਲ ਹਸਪੀਟਲ ਵੀ ਸੀ, ਜਿਹਦੇ ਚ 90 ਯੂਨਿਟ ਹੁਣ ਤੱਕ ਹੋ ਚੁੱਕਿਆ, ਇਹ ਕੰਟੀਨਿਊ ਚੱਲ ਰਿਹਾ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ?
ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਪਹਿਲਾਂ ਹੀ ਮੈਂ ਕਿਹਾ ਕਿ ਹਰ ਗੁਰੂ ਮਹਾਰਾਜ ਨੂੰ ਲੈ ਕੇ, ਦੇਵੀ ਦੇਵਤਿਆਂ ਨੂੰ ਲੈ ਕੇ ਉਹਨਾਂ ਦੇ ਤਿਉਹਾਰ ਬੜੇ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਆ ਤੇ ਹੁਣ ਸ਼ਿਵਰਾਤਰੀ ਤੇ 15 ਨੂੰ ਸਾਡਾ ਜਿਹੜਾ ਵਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਵਾ ਵਧੀਆ ਤੋਂ ਵਧੀਆ ਤਰੀਕੇ ਨਾਲ ਕੋਈ ਕੈਂਪ ਲਗਾ ਕੇ ਤੇ ਨਾਲ ਲੰਗਰ ਦੀ ਵਿਵਸਥਾ ਕਰਕੇ ਸੈਲੀਬ੍ਰੇਟ ਕੀਤਾ ਜਾਏਗਾ ਸ਼ਿਵਰਾਤਰੀ ਨੂੰ।
ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਜਨਤਾ ਨੂੰ ਇਹੀ ਸੰਦੇਸ਼ ਆ ਕਿ ਜਿਹੜਾ ਵਾ ਖੂਨ ਆ, ਇਹ ਕੋਈ ਬਣ ਨਹੀਂ ਸਕਦਾ ਹੈਗਾ, ਠੀਕ ਹੈ ਜੀ, ਤੇ ਖੂਨਦਾਨ ਮਹਾਦਾਨ ਸ਼ੁਰੂ ਤੋਂ ਕਿਹਾ ਗਿਆ ਵਾ ਤੇ ਵੱਧ ਤੋਂ ਵੱਧ ਜਿਹੜਾ ਵਾ ਖੂਨ ਦੇਣਾ ਚਾਹੀਦਾ ਬੰਦੇ ਨੂੰ।
ਜੀ ਸਰ, ਅੱਜ ਦੇ ਮੈਡੀਕਲ ਕੈਂਪ ਬਾਰੇ ਦੱਸ ਦਿਓ।
ਹਾਂਜੀ, ਸਾਰਿਆਂ ਨੂੰ ਜੀ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਮਨੋਜ ਕੁਮਾਰ, ਗੁਰਦਾਸਪੁਰ ਸ਼੍ਰੀ ਰਾਮ ਲਾਈਫ ਇੰਸ਼ੋਰੈਂਸ ਤੋਂ ਡਿਵੈਲਪਮੈਂਟ ਮੈਨੇਜਰ, ਜੋ ਕਿ ਸਾਡੇ ਬਾਰ ਐਸੋਸੀਏਸ਼ਨ ਦੇ ਆਪਣੇ ਸਹਿਯੋਗ ਨਾਲ ਸ੍ਰੀ ਗੁਰੂ ਰਵਿਦਾਸ ਜੀ ਦੇ ਮੈਡੀਕਲ ਕੈਂਪ ਦੇ ਵਿੱਚ, ਜੋ ਕਿ ਆਪਣੇ ਬਾਰ ਐਸੋਸੀਏਸ਼ਨ ਦੇ ਵਿੱਚ 152ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਡੇ ਮਾਨਯੋਗ ਸ਼੍ਰੀ ਜੱਜ ਸਾਹਿਬਾਨ ਔਰ ਕਾਫੀ ਡੋਨੇਟਰ ਵਗੈਰਾ, ਜੋ ਕਿ ਇੱਥੇ ਕਾਫੀ ਮਾਤਰਾ ਦੇ ਵਿੱਚ ਡੋਨੇਟ ਕਰਨ ਵਾਸਤੇ ਖੂਨ ਕੈਂਪ ਦਾਨ ਕਰਨ ਲਈ ਪਹੁੰਚੇ ਨੇ। ਤੇ ਆਪਾਂ ਆਉਣ ਵਾਲੇ ਸਮੇਂ 'ਚ ਇਹੀ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਗੁਰੂ ਸਾਹਿਬਾਨ ਨੇ, ਹਰ ਬੰਦੇ ਨੂੰ ਹਰ ਜਗ੍ਹਾ ਤੇ ਕੈਂਪ ਲਗਾਉਣਾ ਚਾਹੀਦਾ ਹੈ, ਜਿਸ ਨਾਲ ਹਰ ਬੰਦੇ ਦੀ ਕਿਸੇ ਨਾ ਕਿਸੇ ਦੀ ਜ਼ਿੰਦਗੀ ਕਿਸੇ ਦੇ ਕਿਸੇ ਬਲੱਡ ਨਾਲ ਬਚ ਸਕੇ। ਤੇ
ਅੱਗੇ ਵੀ ਖੂਨ ਦਿੱਤਾ ਤੁਸੀਂ, ਬਲੱਡ ਦਿੱਤਾ?
ਜੀ ਸਰ, ਮੈਂ ਪਹਿਲੀ ਵਾਰੀ ਦੇ ਰਿਹਾ, ਬਲੱਡ ਡੋਨੇਟ ਕੀਤਾ ਹੈਗਾ, ਜੋ ਕਿ ਸਾਡੇ ਬਲੱਡ ਦੇ ਜਿਹੜੇ ਡੋਨੇਟਰ ਸਾਡੇ ਮਨੂ ਜੀ, ਸਾਡੇ ਸ਼੍ਰੀ ਰਾਮ ਲਾਈਫ ਇੰਸ਼ੋਰੈਂਸ ਤੋਂ ਆਪਣੇ ਬਹੁਤ ਫਰੈਂਡ ਸਰਕਲ ਚ ਨੇ, ਨਾਲ ਸਾਡੇ ਨਾਲ ਸ਼੍ਰੀ ਰਾਮ ਇੰਸ਼ੋਰੈਂਸ ਦੇ ਵਿੱਚ ਡਿਵੈਲਪਮੈਂਟ ਮੈਨੇਜਰ ਨੇ ਔਰ ਸਾਡੇ ਬ੍ਰਾਂਚ ਮੈਨੇਜਰ ਸਾਡੇ ਆਪਣੇ ਦਰਜਿੰਦਰ ਸੈਣੀ ਜੀ, ਜੋ ਕਿ ਇੱਥੇ ਪਹੁੰਚੇ ਨੇ, ਔਰ ਸਾਡੇ ਮਨੀਸ਼ ਜੀ ਸਰ ਪਹੁੰਚੇ ਹੋਏ ਨੇ। ਤੇ ਆਪਾਂ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਆਪਣੇ ਹਰ ਵੀਰ ਭਰਾਵਾਂ ਨੂੰ ਇਹੀ ਕਹਿੰਦੇ ਹਾਂ ਕਿ ਹਰ ਗੁਰੂ ਸਾਹਿਬਾਨਾਂ ਦੇ ਨਾਂ ਤੇ ਖੂਨਦਾਨ ਕੈਂਪ ਲਗਾਉਣਾ ਚਾਹੀਦਾ ਹੈ।
ਕੀ ਨਾਮ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਆਕਾਸ਼ਦੀਪ ਹੈ। ਮੈਂ ਪਠਾਨਕੋਟ ਤੋਂ ਸਪੈਸ਼ਲ ਖੂਨਦਾਨ ਕੈਂਪ ਦੇ ਵਿੱਚ ਆਇਆ ਹਾਂ ਤਾਂ ਜੋ ਮੈਂ ਖੂਨਦਾਨ ਕਰਕੇ ਕਿਸੇ ਦਾ ਭਲਾ ਕਰ ਸਕਾਂ। ਕੋਈ ਐਸਾ ਵਿਅਕਤੀ ਜਿਸ ਨੂੰ ਖੂਨ ਦੀ ਬੜੀ ਲੋੜ ਹੈ ਔਰ ਉਹਨੂੰ ਜ਼ਰੂਰਤ ਹੈ, ਉਹਦੀ ਉਹ ਜ਼ਰੂਰਤ ਪੂਰੀ ਹੋ ਸਕੇ। ਤੇ ਮੈਂ ਆਮ ਜਨਤਾ ਨੂੰ ਵੀ ਅਪੀਲ ਕਰਨਾ ਕਿ ਐਸੇ ਹੀ ਖੂਨਦਾਨ ਕੈਂਪ ਵਿੱਚ ਜ਼ਿਆਦਾ ਤੋਂ ਜ਼ਿਆਦਾ ਉਹ ਆਉਣ ਤੇ ਬਾਰ ਐਸੋਸੀਏਸ਼ਨ ਨੇ ਜੋ ਉਪਰਾਲਾ ਕੀਤਾ ਹੈ ਗੁਰੂ ਜੀ ਦੇ ਅੱਜ ਉਪਲਕਸ਼ ਵਿੱਚ, ਇਸ ਦੀ ਮੈਂ ਬਹੁਤ ਸਰਾਹਨਾ ਕਰਨਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਇਹ ਕੈਂਪ ਦੁਬਾਰਾ ਚੱਲਦਾ ਜਾਏ।